ਮਹਾਰਾਜ ਜੀ ਇਸ ਪਾਵਨ ਸ਼ਬਦ ਦੇ ਰਾਹੀਂ ਜੋ ਸਤਿਗੁਰੂ ਜੀ ਸਾਨੂੰ ਉਪਦੇਸ਼ ਬਖਸ਼ਿਸ਼ ਕਰ ਰਹੇ ਨੇ, ਉਸ ਬੇਅੰਤ ਮਾਲਕ ਦੇ ਬੇਅੰਤ ਗੁਣਾਂ ਨੂੰ ਸਤਿਗੁਰੂ ਜੀ ਨੇ ਇਸ ਪਾਵਨ ਸ਼ਬਦ ਵਿੱਚ ਦਰਸਾਇਆ ਹੈ। ਰਹਾਉ ਵਾਲੇ ਬੰਦ ਦੇ ਵਿੱਚ ਸਤਿਗੁਰੂ ਜੀ ਸਮਝਾ ਰਹੇ ਨੇ, ਹਉ ਵਾਰੀ ਜੀਉ ਵਾਰੀ ਏਕਸ ਸਿਉ ਚਿਤ ਲਾਵਣੇ। ਸਤਿਗੁਰੂ ਜੀ ਕਹਿੰਦੇ ਅਸੀਂ ਵਾਰੀ ਜਾਂਦੇ ਹਾਂ, ਬਲਿਹਾਰ ਜਾਂਦੇ ਹਾਂ, ਜਿਨ੍ਹਾਂ ਨੇ ਇੱਕ ਪਰਮਾਤਮਾ ਦੇ ਨਾਲ ਚਿੱਤ ਜੋੜਿਆ ਹੈ। ਹਉ ਵਾਰੀ ਜੀਉ ਵਾਰੀ ਏਕਸ ਸਿਉ ਚਿਤ ਲਾਵਣੇ, ਜਿਨ੍ਹਾਂ ਨੇ ਇੱਕ ਪਰਮਾਤਮਾ ਦੇ ਨਾਲ ਚਿੱਤ ਲਾਇਆ ਹੈ। ਸਤਿਗੁਰੂ ਜੀ ਕਹਿੰਦੇ ਅਸੀਂ ਉਹਨਾਂ ਤੋਂ ਕੁਰਬਾਨ ਜਾਂਦੇ ਹਾਂ, ਬਲਿਹਾਰ ਜਾਂਦੇ ਹਾਂ। ਤੇ ਸਤਿਗੁਰੂ ਧੰਨ ਸ਼੍ਰੀ ਗੁਰੂ ਅਮਰਦਾਸ ਮਹਾਰਾਜ ਜੀ ਕਹਿੰਦੇ ਇੱਕ ਵਿਸਾਰ ਜਿਨ੍ਹਾਂ ਨੇ ਪਰਮਾਤਮਾ ਦੇ ਇੱਕ ਨਾਮ ਨਾਲ ਚਿੱਤ ਲਾਇਆ, ਗੁਰਮਤਿ ਮਨ ਇਕਤ ਘਰ ਆਇਆ, ਸੱਚੈ ਰੰਗ ਰੰਗਾਵਣੇ। ਜਿਨ੍ਹਾਂ ਨੇ ਗੁਰੂ ਦੀ ਮੱਤ ਗ੍ਰਹਿਣ ਕੀਤੀ ਹੈ। ਤੇ ਸਤਿਗੁਰੂ ਜੀ ਕਹਿੰਦੇ ਗੁਰਮਤਿ ਮਨ ਇਕਤ ਘਰ ਆਇਆ। ਹੁਣ ਗੁਰੂ ਦੀ ਮੱਤ ਲੈਣ ਤੋਂ ਬਿਨਾਂ ਜਿਹੜਾ ਮਨ ਹੈ ਸਾਧ ਸੰਗਤ ਜੀ, ਉਹ ਇੱਕ ਦੀ ਗੱਲ ਨਹੀਂ ਕਰ ਸਕਦਾ। ਮਨ ਜਿਹੜਾ ਹੈ ਉਹ ਇੱਕ ਦੇ ਘਰ ਦੇ ਵਿੱਚ ਤਾਂ ਆਵੇਗਾ ਜੇਕਰ ਮੱਤ ਗੁਰੂ ਦੀ ਲਈ ਹੋਵੇਗੀ। ਤੇ ਆਪਣੀ ਮੱਤ ਦੇ ਨਾਲ ਜੇ ਬੰਦਾ ਕਹੇ ਕਿ ਮੈਂ ਗੁਰੂ ਨੂੰ ਪਾਉਣਾ, ਸਤਿਗੁਰੂ ਜੀ ਕਹਿੰਦੇ ਪਤਾ ਨਹੀਂ ਕਿੰਨਾ ਕੁ ਸੰਸਾਰ ਭੁੱਲਿਆ ਹੋਇਆ। ਪਰ ਜੇ ਇੱਕ ਨੂੰ ਪਾਉਣਾ ਹੈ ਤੇ ਸਤਿਗੁਰੂ ਜੀ ਕਹਿੰਦੇ ਭਾਈ ਜਿਨ੍ਹਾਂ ਨੇ ਪਾਇਆ, ਧੰਨ ਸ਼੍ਰੀ ਗੁਰੂ ਅਮਰਦਾਸ ਮਹਾਰਾਜ ਜੀ ਕਹਿੰਦੇ ਅਸੀਂ ਉਹਨਾਂ ਤੋਂ ਬਲਿਹਾਰ ਜਾਂਦੇ ਹਾਂ। ਪਰ ਗੁਰ ਮਤੀ ਸਤਿਗੁਰੂ ਜੀ ਕਹਿੰਦੇ ਮਨ ਇਕਤ ਘਰ ਆਇਆ, ਘਰ ਦੇ ਰਾਜੇ ਨੂੰ ਸਿਹਾਰੀ ਹੈ, ਘਰ ਦੇ ਵਿੱਚ ਸਤਿਗੁਰੂ ਜੀ ਕਹਿੰਦੇ ਗੁਰੂ ਦੀ ਮੱਤ ਲੈ ਕੇ ਮਨ ਇੱਕ ਦੇ ਘਰ ਦੇ ਵਿੱਚ ਟਿਕ ਗਿਆ, ਸੱਚੇ ਰੰਗ ਰੰਗਾਵਣੇ, ਫਿਰ ਉਹ ਸੱਚੇ ਦੇ ਰੰਗ ਦੇ ਵਿੱਚ ਰੰਗੇ ਜਾਂਦੇ ਨੇ। ਜਿਹਨਾਂ ਦਾ ਮਨ ਟਿਕ ਜਾਂਦਾ ਹੈ ਨਾ ਸਾਧ ਸੰਗਤ ਜੀ, ਜਿਹਨਾਂ ਦਾ ਮਨ ਟਿਕ ਗਿਆ ਵਾਸਨਾਵਾਂ ਤੋਂ, ਸਤਿਗੁਰੂ ਜੀ ਕਹਿੰਦੇ ਭਾਈ ਉਹ ਫਿਰ ਸੱਚੇ ਦੇ ਘਰ ਦੇ ਵਿੱਚ ਪ੍ਰਵਾਨ ਹੋ ਜਾਂਦੇ ਨੇ, ਸੱਚੇ ਦੇ ਰੰਗ ਦੇ ਵਿੱਚ ਰੰਗੇ ਜਾਂਦੇ ਨੇ। ਇੱਕੋ ਆਪ ਫਿਰੈ ਪਰਛੰਨਾ। ਹੁਣ ਸਤਿਗੁਰੂ ਜੀ ਆਰੰਭ ਦੇ ਵਿੱਚ ਕਹਿੰਦੇ ਉਹ ਇੱਕ ਪਰਮਾਤਮਾ ਹੀ ਹੈ ਜਿਹੜਾ ਪਰਮਾਤਮਾ ਗੁਰੂ ਦੀ ਮੱਤ ਦੇ ਨਾਲ ਮਿਲਦਾ। ਸਤਿਗੁਰੂ ਜੀ ਕਹਿੰਦੇ ਭਾਈ ਉਹ ਇੱਕ ਹੀ ਹੈ, ਫਿਰੈ ਪਰਛੰਨਾ ਹੈ ਇੱਕ ਹੀ, ਸਾਰੇ ਜਗਤ ਦੇ ਵਿੱਚ ਇੱਕ ਪਰਮਾਤਮਾ ਵਰਤ ਰਿਹਾ ਹੈ। ਪਰ ਸਤਿਗੁਰੂ ਜੀ ਕਹਿੰਦੇ ਹੈ ਉਹ ਪਰਛੰਨਾ, ਪਰਛਾਵੇਂ ਦੀ ਤਰ੍ਹਾਂ ਇੱਕ ਗੁਪਤ ਰੂਪ ਹੈ। ਤੇ ਸਤਿਗੁਰੂ ਧੰਨ ਸ਼੍ਰੀ ਗੁਰੂ ਅਮਰਦਾਸ ਮਹਾਰਾਜ ਜੀ ਕਹਿੰਦੇ ਗੁਰਮੁਖ ਵੇਖਾ ਤਾਂ ਇਹੋ ਮਨ ਭੀਨਾ। ਜਿਨ੍ਹਾਂ ਨੇ ਗੁਰਮੁਖਾਂ ਨੇ ਉਸ ਗੁਪਤ ਰੂਪ ਪਰਮਾਤਮਾ ਨੂੰ ਵੇਖਿਆ, ਸਤਿਗੁਰੂ ਜੀ ਕਹਿੰਦੇ ਤਾਂ ਇਹੋ ਮਨ ਭਿੰਨਾ, ਇਹ ਮਨ ਜਿਹੜਾ ਸੀ ਫਿਰ ਉਹ ਪਰਮਾਤਮਾ ਦੇ ਸ਼ਬਦ ਵਿੱਚ ਭਿੱਜ ਗਿਆ। ਉਹ ਪਰਮਾਤਮਾ ਨੂੰ ਜਿਹਨਾਂ ਨੇ ਦੇਖ ਲਿਆ, ਸਤਿਗੁਰੂ ਜੀ ਕਹਿੰਦੇ ਉਹਨਾਂ ਦਾ ਮਨ ਭਿੰਨਿਆ ਗਿਆ, ਭਾਵ ਉਹਨਾਂ ਦਾ ਮਨ ਜਿਹੜਾ ਹੈ ਉਹ ਰਸਾਂ ਦੇ ਸਮੇਤ ਹੋ ਗਿਆ।
ਪਰਮਾਤਮਾ ਦੇ ਨਾਮ ਦੇ ਵਿੱਚ ਮਿਲ ਗਿਆ। ਤ੍ਰਿਸ਼ਨਾ ਤਜ ਸਹਿਜ ਸੁਖ ਪਾਇਆ। ਹੁਣ ਸਤਿਗੁਰੂ ਜੀ ਕਹਿੰਦੇ ਤ੍ਰਿਸ਼ਨਾ ਨੂੰ ਤਜ। ਜਿੰਨਾ ਚਿਰ ਸਾਧ ਸੰਗਤ ਜੀ ਮਨ ਦੇ ਵਿੱਚ ਤ੍ਰਿਸ਼ਨਾਵਾਂ ਨੇ ਨਾ, ਓਨਾ ਚਿਰ ਸੁੱਖ ਦੀ ਪ੍ਰਾਪਤੀ ਨਹੀਂ ਹੋ ਸਕਦੀ, ਉਨੀ ਦੇਰ ਤੱਕ ਸਹਿਜ ਦੀ ਪ੍ਰਾਪਤੀ ਨਹੀਂ ਹੋ ਸਕਦੀ। ਸਹਿਜ ਇੱਕ ਸਮਾਧੀ ਅਡੋਲਤਾ ਹੈ। ਸਤਿਗੁਰੂ ਜੀ ਕਹਿੰਦੇ ਜਿਹਨਾਂ ਦੇ ਅੰਦਰੋਂ ਤ੍ਰਿਸ਼ਨਾ ਖਤਮ ਹੋ ਗਈ, ਸਤਿਗੁਰੂ ਜੀ ਕਹਿੰਦੇ ਉਹਨਾਂ ਨੇ ਸਹਿਜ ਸੁੱਖ ਪਾਇਆ। ਸਹਿਜ ਅਵਸਥਾ ਨੂੰ ਪ੍ਰਾਪਤ ਕਰਕੇ ਗੁਰੂ ਦੀ ਹਜ਼ੂਰੀ ਵਿੱਚ ਸਤਿਗੁਰੂ ਜੀ ਕਹਿੰਦੇ ਉਹਨਾਂ ਨੂੰ ਸੁੱਖ ਪ੍ਰਾਪਤ ਹੋ ਜਾਂਦਾ ਹੈ। ਇੱਕੋ ਮਨ ਵਸਾਵਣਿਆ, ਫਿਰ ਉਹਨਾਂ ਨੇ ਇੱਕ ਪਰਮਾਤਮਾ ਨੂੰ ਹੀ ਮਨ ਦੇ ਵਿੱਚ ਵਸਾਉਣਾ ਕੀਤਾ ਤੇ ਵਸਿਆ ਸਤਿਗੁਰੂ ਜੀ ਕਹਿੰਦੇ ਤਾਂ ਜਦੋਂ ਤ੍ਰਿਸ਼ਨਾ ਖਤਮ ਹੋ ਗਈ। ਜਿੰਨੀ ਦੇਰ ਤੱਕ ਤ੍ਰਿਸ਼ਨਾ ਹੈ, ਉਨੀ ਦੇਰ ਤੱਕ ਸਾਧ ਸੰਗਤ ਜੀ ਰੱਬ ਜਿਹੜਾ ਹੈ ਉਹ ਹੈ ਅੰਦਰ ਹੀ, ਪਰ ਸਤਿਗੁਰੂ ਜੀ ਕਹਿੰਦੇ ਉਹ ਪ੍ਰਗਟ ਨਹੀਂ ਹੋਇਆ ਹੈ। ਅਜੇ ਤ੍ਰਿਸ਼ਨਾ ਦੀਆਂ ਵਾਸਨਾਵਾਂ ਜਿਹੜੀਆਂ ਨੇ, ਕਦੇ ਧੀਆਂ ਪੁੱਤਰਾਂ ਦੀਆਂ ਵਾਸਨਾਵਾਂ ਆ ਜਾਂਦੀਆਂ ਨੇ, ਕਦੇ ਉਹਨਾਂ ਦੇ ਮਨ ਦੇ ਉਹਨਾਂ ਦਾ ਮੋਹ ਜਿਹੜਾ ਹੈ ਮਨ ਵਿੱਚ ਲੱਗ ਜਾਂਦਾ ਹੈ, ਕਦੇ ਪਦਾਰਥਾਂ ਦਾ ਮੋਹ ਜਿਹੜਾ ਧਨ ਪਦਾਰਥਾਂ ਦਾ ਮੋਹ ਮਨ ਵਿੱਚ ਲੱਗ ਜਾਂਦਾ ਹੈ, ਕਦੇ ਕੰਮਾਂ ਕਾਰਾਂ ਦੇ ਮੋਹ ਜਿਹੜੇ ਨੇ ਮਨ ਵਿੱਚ ਲੱਗ ਜਾਂਦੇ ਨੇ। ਸਤਿਗੁਰੂ ਜੀ ਕਹਿੰਦੇ ਜਿੰਨਾ ਚਿਰ ਇਹ ਮਨ ਤ੍ਰਿਸ਼ਨਾ ਦੇ ਵਿੱਚ ਹੈ, ਉਨੀ ਦੇਰ ਤੱਕ ਇੱਕ ਦੀ ਪਛਾਣ ਨਹੀਂ ਹੋ ਸਕਦੀ। ਤੇ ਸਤਿਗੁਰੂ ਧੰਨ ਸ਼੍ਰੀ ਗੁਰੂ ਅਮਰਦਾਸ ਮਹਾਰਾਜ ਜੀ ਕਹਿੰਦੇ ਜਿਨ੍ਹਾਂ ਨੇ ਤ੍ਰਿਸ਼ਨਾ ਨੂੰ ਖਤਮ ਕੀਤਾ ਹੈ ਨਾ, ਤ੍ਰਿਸ਼ਨਾ ਤਜ ਸਹਿਜ ਸੁਖ ਪਾਇਆ, ਉਹਨਾਂ ਨੂੰ ਸਹਿਜ ਅਵਸਥਾ ਦੀ ਪ੍ਰਾਪਤੀ ਹੋ ਗਈ। ਇੱਕੋ ਮਨ ਵਸਾਵਣਿਆ, ਉਹ ਇੱਕ ਪਰਮਾਤਮਾ ਦੇ ਮਨ ਨਾਮ ਦੇ ਵਿੱਚ ਉਹਨਾਂ ਦਾ ਮਨ ਜਿਹੜਾ ਉਹ ਰੰਗਿਆ ਗਿਆ। ਰਹਾਉ। ਇਹੋ ਜਗ ਭੂਲਾ ਤੈ ਆਪ ਭੁਲਾਇਆ। ਹੁਣ ਸਤਿਗੁਰੂ ਜੀ ਕਹਿੰਦੇ ਭਾਈ ਇਹ ਸਾਰਾ ਸੰਸਾਰ ਜਿਹੜਾ ਇਹ ਭੁੱਲਿਆ ਹੋਇਆ, ਤੇ ਭੁੱਲਿਆ ਵੀ ਆਪ ਨਹੀਂ ਹੈ। ਸਤਿਗੁਰੂ ਜੀ ਕਹਿੰਦੇ ਭਾਈ ਇਹ ਰੱਬ ਨੇ ਆਪ ਹੀ ਭੁਲਾ ਦਿੱਤਾ ਹੈ। ਤੂੰ ਆਪ ਵਿਛੋੜਿਆ ਆਪ ਮਿਲਾਇਆ। ਵਿਛੋੜਨ ਵਾਲਾ ਵੀ ਪਰਮਾਤਮਾ ਆਪ ਹੈ ਤੇ ਸਤਿਗੁਰੂ ਜੀ ਕਹਿੰਦੇ ਮਿਲਾਉਣ ਵਾਲਾ ਵੀ ਉਹ ਆਪ ਹੈ। ਇਹੋ ਜਗ ਭੂਲਾ ਤੈ ਆਪ ਭੁਲਾਇਆ। ਪਰਮਾਤਮਾ ਇਹ ਸਾਰਾ ਜਗਤ ਤੇਰੇ ਤੋਂ ਭੁੱਲਿਆ ਹੋਇਆ, ਇਹ ਸਾਰਾ ਤੈਨੂੰ ਵਿਸਾਰੀ ਫਿਰਦਾ ਹੈ, ਪਰ ਇਹਦੇ ਵਿੱਚ ਜਗਤ ਦਾ ਕਸੂਰ ਨਹੀਂ। ਸਤਿਗੁਰੂ ਜੀ ਕਹਿੰਦੇ ਇਹ ਆਪ ਤੂੰ ਭੁਲਾਇਆ ਹੋਇਆ ਪਰਮਾਤਮਾ। ਜਿਹੜੇ ਤੈਨੂੰ ਚੰਗੇ ਲੱਗਦੇ ਨੇ ਤੂੰ ਉਹਨਾਂ ਨੂੰ ਆਪਣੇ ਨਾਲ ਜੋੜ ਲੈਂਦਾ, ਨਹੀਂ ਤੇ ਸਾਰਾ ਸੰਸਾਰ ਰੱਬ ਤੋਂ ਭੁੱਲਿਆ। ਸਤਿਗੁਰੂ ਜੀ ਕਹਿੰਦੇ ਇੱਕ ਵਿਸਾਰ ਦੂਜੈ ਲੋਭਾਇਆ। ਇਹ ਜਿਹੜੇ ਭੁੱਲੇ ਹੋਏ ਨੇ ਇਹਨਾਂ ਨੇ ਇੱਕ ਨੂੰ ਵਿਸਾਰ ਦਿੱਤਾ, ਤੇ ਸਤਿਗੁਰੂ ਜੀ ਕਹਿੰਦੇ ਇੱਕ ਨੂੰ ਵਿਸਾਰ ਕੇ ਦੂਜੇ ਲੋਭਾਇਆ, ਦੂਜਿਆਂ ਪਦਾਰਥਾਂ ਦੇ ਵਿੱਚ ਮੋਹ ਜੋੜ ਲਿਆ, ਦੂਜਿਆਂ ਪਦਾਰਥਾਂ ਦੇ ਵਿੱਚ ਚਿੱਤ ਨੂੰ ਜੋੜ ਲਿਆ। ਅਨਦਿਨ ਸਦਾ ਫਿਰੈ ਭਰਮ ਭੂਲਾ, ਬਿਨ ਨਾਮੈ ਦੁੱਖ ਪਾਵਣਿਆ। ਹੁਣ ਸਾਧ ਸੰਗਤ ਜੀ ਦੁੱਖ ਸਾਨੂੰ ਕਿੱਥੋਂ ਪ੍ਰਾਪਤ ਹੁੰਦਾ? ਜੋ ਸੰਸਾਰ ਦੇ ਵਿੱਚ ਹਰੇਕ ਮਨੁੱਖ ਕਹਿੰਦਾ ਨਾ ਸਾਨੂੰ ਸੁੱਖ ਮਿਲੇ, ਹਰੇਕ ਬੰਦਾ ਜੇ ਗੁਰੂ ਘਰ ਵਿੱਚ ਵੀ ਆਉਂਦਾ ਤਾਂ ਵੀ ਸੁੱਖਾਂ ਦੀ ਲੋੜ ਹੀ ਲੋੜਦਾ ਹੈ ਕਿ ਮੈਨੂੰ ਸੁੱਖ ਪ੍ਰਾਪਤ ਹੋਣ। ਅਰਦਾਸ ਵੀ ਸਾਡੀ ਹਮੇਸ਼ਾ ਇਹੀ ਹੁੰਦੀ ਕਿ ਸਾਡੇ ਘਰਾਂ ਦੇ ਵਿੱਚ ਸੁੱਖ, ਸਾਡੇ ਪਰਿਵਾਰ ਦੇ ਵਿੱਚ ਸੁੱਖ, ਸਾਡੇ ਨਗਰ ਦੇ ਵਿੱਚ ਸੁੱਖ, ਸਾਡੇ ਹਰੇਕ ਕਿੱਤੇ ਦੇ ਵਿੱਚ ਸੁੱਖ ਹੋਵੇ। ਤੇ ਸਤਿਗੁਰੂ ਗੁਰੂ ਅਮਰਦਾਸ ਮਹਾਰਾਜ ਜੀ ਕਹਿੰਦੇ, ਜੇ ਚਾਹੁੰਦਾ ਤੂੰ ਸਿੱਖਾ ਤੇਰੀ ਜ਼ਿੰਦਗੀ ਦੇ ਵਿੱਚ ਸੁੱਖ ਹੋਵੇ, ਤੇ ਫਿਰ ਇੱਕ ਗੱਲ ਜਿਹੜੀ ਉਹ ਪੱਲੇ ਬੰਨ੍ਹ ਲੈ। ਸਤਿਗੁਰੂ ਜੀ ਕਹਿੰਦੇ, ਅਨਦਿਨ ਸਦਾ ਫਿਰੈ ਭਰਮ ਭੂਲਾ। ਜਿਹੜੇ ਮਨੁੱਖ ਭਰਮ ਦੇ ਵਿੱਚ ਭੁੱਲੇ ਹੋਏ ਨੇ, ਸਤਿਗੁਰੂ ਜੀ ਕਹਿੰਦੇ, ਬਿਨ ਨਾਮੈ ਦੁੱਖ ਪਾਵਣਿਆ। ਭਾਈ, ਪਰਮਾਤਮਾ ਦੇ ਨਾਮ ਤੋਂ ਬਿਨਾਂ ਫਿਰ ਦੁੱਖ ਹੀ ਦੁੱਖ ਹੈ। ਪਰਮਾਤਮਾ ਦੇ ਨਾਮ ਤੋਂ ਬਿਨਾਂ, ਪਰਮਾਤਮਾ ਨੂੰ ਭੁੱਲਣ ਤੋਂ ਬਿਨਾਂ ਸਤਿਗੁਰੂ ਜੀ ਕਹਿੰਦੇ ਸਾਰੇ ਦੁੱਖ ਜਿਹੜੇ ਨੇ ਉਹ ਆ ਕੇ ਖੜ ਜਾਂਦੇ ਨੇ। ਸੁੱਖ ਕੇਵਲ ਤੇ ਕੇਵਲ ਰੱਬ ਦੇ ਨਾਮ ਦੇ ਵਿੱਚ ਹੈ। ਜਿਨ੍ਹਾਂ ਨੇ ਨਾਮ ਜਪਿਆ, ਸਤਿਗੁਰੂ ਜੀ ਕਹਿੰਦੇ ਸੁੱਖ ਉਹਨਾਂ ਨੂੰ ਪ੍ਰਾਪਤ ਹੁੰਦਾ ਹੈ। ਕਹਿਣ ਮਾਤਰ ਸੁੱਖ ਦੀ ਗੱਲ ਨਹੀਂ। ਸਤਿਗੁਰੂ ਜੀ ਕਹਿੰਦੇ ਭਾਈ ਜਿਹੜੇ ਅਨਦਿਨ ਸਦਾ ਫਿਰੈ ਭਰਮ ਭੁੱਲੇ, ਜਿਹੜੇ ਅਨਦਿਨ ਹਰ ਰੋਜ਼ ਪਰਮਾਤਮਾ ਤੋਂ ਭੁੱਲੇ ਹੀ ਫਿਰਦੇ ਨੇ, ਕਦੇ ਗੁਰੂ ਘਰ ਦੇ ਵਿੱਚ ਆਏ ਹੀ ਨਹੀਂ ਹੈ, ਕਦੇ ਪਰਮਾਤਮਾ ਦੇ ਨਾਮ ਨੂੰ ਜਪਿਆ ਹੀ ਨਹੀਂ ਹੈ। ਅਜੇ ਤੱਕ ਉਹਨਾਂ ਨੂੰ ਇਹ ਨਹੀਂ ਪਤਾ ਕਿ ਜਪਜੀ ਸਾਹਿਬ ਦੀ ਬਾਣੀ ਕਿਸ ਗੁਰੂ ਦੀ ਹੈ, ਰਹਿਰਾਸ ਸਾਹਿਬ ਜੀ ਦੀ ਬਾਣੀ ਦੇ ਵਿੱਚ ਕਿੰਨੇ ਗੁਰੂ ਸਾਹਿਬਾਂ ਦੀ ਬਾਣੀ ਹੈ। ਸਤਿਗੁਰੂ ਜੀ ਕਹਿੰਦੇ ਅਜੇ ਤੱਕ ਤੇ ਉਹ ਅਨਦਿਨ ਹਰ ਰੋਜ਼ ਭਰਮ ਦੇ ਵਿੱਚ ਹੀ ਭੁੱਲੇ ਹੋਏ ਨੇ। ਸਤਿਗੁਰੂ ਜੀ ਕਹਿੰਦੇ ਬਿਨ ਨਾਮੈ ਦੁੱਖ ਪਾਵਣਿਆ। ਭਾਈ, ਨਾਮ ਤੋਂ ਬਿਨਾਂ ਸਾਰੇ ਜੀਵਨ ਦੇ ਵਿੱਚ ਦੁੱਖ ਹੀ ਪ੍ਰਾਪਤ ਹੁੰਦੇ ਨੇ। ਜੋ ਰੰਗ ਰਾਤੇ ਕਰਮ ਵਿਧਾਤੇ। ਸਤਿਗੁਰੂ ਜੀ ਕਹਿੰਦੇ ਜਿਹੜੇ ਪਰਮਾਤਮਾ ਦੇ ਰੰਗ ਦੇ ਵਿੱਚ ਰੰਗੇ ਗਏ ਨਾ, ਜੋ ਰੰਗ ਰਾਤੇ ਕਰਮ ਵਿਧਾਤੇ, ਉਹ ਪਰਮਾਤਮਾ ਜਿਹੜਾ ਕਰਮਾਂ ਦੇ ਲੇਖੇ ਜੋਖੇ ਕਰਨ ਵਾਲਾ ਹੈ, ਜਿਹੜਾ ਕਰਮਾਂ ਦੀ ਵਿਧ ਨੂੰ ਜਾਣਨ ਵਾਲਾ। ਸਤਿਗੁਰੂ ਜੀ ਕਹਿੰਦੇ ਗੁਰ ਸੇਵਾ ਤੇ ਜੁਗ ਚਾਰੇ ਜਾਤੇ। ਜਿਨ੍ਹਾਂ ਨੇ ਭਾਈ ਗੁਰੂ ਕੀ ਸੇਵਾ ਕੀਤੀ, ਉਹਨਾਂ ਨੂੰ ਚਾਰੇ ਯੁੱਗਾਂ ਦੀ ਜਾਤੇ, ਭਾਵ ਉਹਨਾਂ ਨੇ ਚਾਰੇ ਯੁੱਗਾਂ ਨੂੰ ਜਾਣ ਲਿਆ, ਜਿਨ੍ਹਾਂ ਨੇ ਗੁਰੂ ਕੀ ਸੇਵਾ ਕੀਤੀ। ਤੇ ਸਤਿਗੁਰੂ ਜੀ ਕਹਿੰਦੇ ਸੇਵਾ ਤੋਂ ਬਿਨਾਂ ਭਾਈ ਇਹ ਪਰਮਾਤਮਾ ਨੂੰ ਜਾਣਿਆ ਨਹੀਂ ਜਾ ਸਕਦਾ। ਪਰ ਜਿਹੜੇ ਜੀਵ, ਜਿਵੇਂ ਵੀ ਜੀਵ ਪੈਦਾ ਹੋਇਆ, ਆਪਣੇ ਕਰਮਾਂ ਕਰਕੇ ਹੋਇਆ। ਸਤਿਗੁਰੂ ਜੀ ਕਹਿੰਦੇ ਜਿਵੇਂ ਦੇ ਕਰਮ ਸੀ ਉਵੇਂ ਦਾ ਮਨੁੱਖ ਰੱਬ ਨੇ ਉਵੇਂ ਦਾ ਮਨੁੱਖ ਬਣਾ ਕੇ ਸੰਸਾਰ ਤੇ ਭੇਜ ਦਿੱਤਾ। ਫਿਰ ਉਹ ਆਪਣੇ ਕਰਮਾਂ ਦੇ ਹਿਸਾਬ ਦੇ ਨਾਲ ਹੀ ਜਿਹੜੇ ਕੰਮ ਕਰੀ ਜਾ ਰਹੇ ਹੈ। ਜੋ ਰੰਗ ਰਾਤੇ ਕਰਮ ਵਿਧਾਤੇ, ਜਿਹੜੇ ਪਰਮਾਤਮਾ ਦੇ ਰੰਗ ਦੇ ਭਾਈ ਉਹ ਕਰਮ ਵਿਧਾਤੇ, ਉਵੇਂ ਦੇ ਪਰਮਾਤਮਾ ਨੇ ਉਸ ਮਨੁੱਖ ਦੇ ਜੀਵਨ ਦੇ ਵਿੱਚ ਕਰਮ ਪਾ ਦਿੱਤੇ। ਗੁਰ ਸੇਵਾ ਤੇ ਜੁਗ ਚਾਰੇ ਜਾਤੇ। ਪਰ ਜਿਹਨਾਂ ਨੇ ਗੁਰੂ ਕੀ ਸੇਵਾ ਕੀਤੀ ਇਸ ਸੰਸਾਰ ਵਿੱਚ ਆ ਕੇ, ਇਹ ਮਨੁੱਖਾ ਦੇਹੀ ਦੇ ਵਿੱਚ ਰਹਿ ਕੇ ਗੁਰੂ ਕੀ ਸੇਵਾ ਨੂੰ ਕਮਾਇਆ, ਸਤਿਗੁਰੂ ਜੀ ਕਹਿੰਦੇ ਭਾਈ ਉਹਨਾਂ ਨੂੰ ਚਾਰਾਂ ਯੁੱਗਾਂ ਦੀ ਗਿਆਨਤਾ ਹੀ ਹੋ ਗਈ, ਉਹਨਾਂ ਨੇ ਚਾਰਾਂ ਯੁੱਗਾਂ ਨੂੰ ਜਾਣ ਲਿਆ। ਜਿਸ ਨੂੰ ਆਪ ਦੇ ਵਡਿਆਈ ਹਰ ਕੈ ਨਾਮ ਵਸਾਵਣਿਆ। ਸਤਿਗੁਰੂ ਜੀ ਕਹਿੰਦੇ ਜਿਸ ਨੂੰ ਆਪ ਦੇ ਵਡਿਆਈ, ਜਿਹਨੂੰ ਪਰਮਾਤਮਾ ਵਡਿਆਈ ਦੇਵੇ, ਸਤਿਗੁਰੂ ਜੀ ਕਹਿੰਦੇ ਫਿਰ ਹਰ ਕੈ ਨਾਮ ਸਮਾਵਣਿਆ, ਫਿਰ ਉਹ ਹਰੀ ਪਰਮਾਤਮਾ ਦੇ ਨਾਮ ਦੇ ਵਿੱਚ ਸਮਾਏ ਰਹਿੰਦੇ।
ਜਿਹਨਾਂ ਨੂੰ ਵਡਿਆਈ ਸੰਸਾਰ ਦੇ ਵਿੱਚ ਸਾਧ ਸੰਗਤ ਜੀ ਉਹ ਪ੍ਰਮਾਤਮਾ ਨੇ ਦੇ ਦਿੱਤੀ ਨਾ, ਫਿਰ ਦੁਨੀਆ ਦੇ ਵਿੱਚ ਉਹਨਾਂ ਦਾ ਕੋਈ ਨਿਰਾਦਰ ਜਿੰਨਾ ਮਰਜ਼ੀ ਕਰੀ ਜਾਵੇ, ਉਹ ਪ੍ਰਮਾਤਮਾ ਦੇ ਘਰ ਦੇ ਵਿੱਚ ਪ੍ਰਵਾਨ ਹੋ ਜਾਂਦੇ ਨੇ। ਤੇ ਸਤਿਗੁਰੂ ਜੀ ਕਹਿੰਦੇ ਉਹ ਨਾਮ ਨੂੰ ਧਿਆ ਕੇ ਹਰੀ ਪ੍ਰਮਾਤਮਾ ਦੇ ਨਾਮ ਦੇ ਵਿੱਚ ਸਮਾ ਜਾਂਦੇ ਨੇ। ਮਾਇਆ ਮੋਹ ਹਰ ਚੇਤੈ ਨਾਹੀ, ਜਮਪੁਰ ਬੱਧਾ ਦੁੱਖ ਸਹਾਈ। ਸਤਿਗੁਰੂ ਜੀ ਕਹਿੰਦੇ ਮਾਇਆ ਮੋਹ ਹਰ ਚੇਤੈ ਨਾਹੀ। ਮਾਇਆ ਦੇ ਮੋਹ ਦੇ ਵਿੱਚ ਪਿਆ ਹੋਇਆ ਮਨੁੱਖ ਹਰੀ ਪ੍ਰਮਾਤਮਾ ਨੂੰ ਚੇਤੇ ਨਹੀਂ ਕਰਦਾ। ਜਮਪੁਰ ਬੱਧਾ ਦੁੱਖ ਸਹਾਈ। ਸਤਿਗੁਰੂ ਜੀ ਕਹਿੰਦੇ ਫਿਰ ਜਮਾਂ ਦੇ ਵਸ ਪੈ ਕੇ ਭਾਈ, ਜਮਾਂ ਨੇ ਜਦੋਂ ਬੰਨ੍ਹ ਕੇ ਲੈ ਕੇ ਜਾਣਾ ਫਿਰ ਦੁੱਖ ਸਹਾਈ, ਫਿਰ ਦੁੱਖ ਹੀ ਸਹਾਰਨੇ ਪੈਣਗੇ। ਜਿਹੜਾ ਮਾਇਆ ਦੇ ਵਿੱਚ ਲੱਗ ਕੇ ਪ੍ਰਮਾਤਮਾ ਨੂੰ ਵਿਸਾਰੀ ਫਿਰਦਾ ਹੈ। ਅੰਨਾ ਬੋਲਾ ਕਿਛ ਨਜ਼ਰ ਨ ਆਵੈ, ਮਨਮੁਖ ਪਾਪ ਪਚਾਵਣਿਆ। ਸਤਿਗੁਰੂ ਜੀ ਕਹਿੰਦੇ ਮਾਇਆ ਦੇ ਵਿੱਚ ਅੰਨਾ ਹੋਇਆ ਜਿਹੜਾ ਮਨੁੱਖ ਹੈ, ਇਹ ਬੋਲਾ ਮਨੁੱਖ ਹੈ। ਸਤਿਗੁਰੂ ਜੀ ਕਹਿੰਦੇ ਕਿਛ ਨਜ਼ਰ ਨਾ ਆਵੇ, ਇਹਨੂੰ ਕੋਈ ਨਜ਼ਰ ਹੀ ਨਹੀਂ ਆਉਂਦਾ ਹੈ। ਇਹ ਪ੍ਰਮਾਤਮਾ ਨੂੰ ਕਦੇ ਤੱਕਣ ਦਾ ਯਤਨ ਹੀ ਨਹੀਂ ਕੀਤਾ। ਤੇ ਸਤਿਗੁਰੂ ਜੀ ਕਹਿੰਦੇ ਮਨਮੁਖ ਪਾਪ ਪਚਾਵਣਿਆ। ਇਹ ਫਿਰ ਮਨਮੁਖ ਜਿਹੜਾ ਬੰਦਾ ਹੈ ਨਾ, ਸਤਿਗੁਰੂ ਜੀ ਕਹਿੰਦੇ ਮਾਇਆ ਦੇ ਮੋਹ ਵਿੱਚ ਪਿਆ ਹੋਇਆ ਅੰਨਾ ਬੋਲਾ ਮਨੁੱਖ, ਸਤਿਗੁਰੂ ਜੀ ਕਹਿੰਦੇ ਇਹ ਫਿਰ ਮਨੁੱਖ ਨੇ ਪਾਪ ਹੀ ਇਕੱਠੇ ਕਰਨੇ ਕਰ ਦਿੱਤੇ। ਇੱਕ ਪਾਪ ਕੀਤਾ, ਦੋ ਕੀਤੇ, ਪਾਪਾਂ ਦੇ ਵਿੱਚ ਇੰਨਾ ਕੁ ਪਲਟ ਗਿਆ। ਸਤਿਗੁਰੂ ਜੀ ਕਹਿੰਦੇ ਪਾਪ ਹੀ ਇਕੱਠੇ ਕਰਨ ਦੇ ਵਿੱਚ ਲੱਗਾ ਹੋਇਆ, ਪਰਮਾਤਮਾ ਦੀ ਨਜ਼ਰ ਦੇ ਵਿੱਚ ਨਹੀਂ ਆਇਆ। ਨਜ਼ਰ ਨਾ ਆਵੇ, ਸਤਿਗੁਰੂ ਜੀ ਕਹਿੰਦੇ ਭਾਈ ਅੰਨਾ ਬੋਲਾ ਕਿਛ ਨਜ਼ਰ ਨਾ ਆਵੇ, ਇਹਨੂੰ ਕੁਛ ਨਜ਼ਰ ਹੀ ਨਹੀਂ ਆਉਂਦਾ ਕਿ ਇਹ ਜੀਵਨ ਮਿਲਿਆ, ਇਹਨੂੰ ਸਵਾਰ ਨਹੀਂ, ਇਹ ਪਾਪਾਂ ਦੇ ਵਿੱਚ ਹੀ ਗਲਤਾਨ ਹੋ ਗਿਆ। ਇੱਕ ਰੰਗ ਰਾਤੇ ਜੋ ਤੁਧ ਆਪ ਲਿਵ ਲਾਏ। ਸਤਿਗੁਰੂ ਜੀ ਕਹਿੰਦੇ ਜਿਹੜੇ ਇੱਕ ਪਰਮਾਤਮਾ ਦੀ ਲਿਵ ਦੇ ਵਿੱਚ ਜੁੜ ਜਾਂਦੇ ਨੇ, ਜਿਹੜੇ ਇੱਕ ਪਰਮਾਤਮਾ ਨੂੰ ਧਿਆਉਂਦੇ ਨੇ, ਸਤਿਗੁਰੂ ਧੰਨ ਸ਼੍ਰੀ ਗੁਰੂ ਅਮਰਦਾਸ ਮਹਾਰਾਜ ਜੀ ਕਹਿੰਦੇ ਇੱਕ ਰੰਗ ਰਾਤੇ ਉੱਪਰ ਇੱਕ ਦੇ ਰੰਗ ਦੇ ਵਿੱਚ ਰੰਗੇ ਜਾਂਦੇ ਨੇ। ਤੁਧ ਆਪ ਲਿਵ ਲਾਏ, ਜਿਹਨਾਂ ਨੇ ਪਰਮਾਤਮਾ ਤੇਰੇ ਨਾਮ ਦੇ ਵਿੱਚ ਲਿਵ ਲਾਈ ਹੋਈ ਹੈ, ਉਹ ਇੱਕ ਰੰਗ ਦੇ ਵਿੱਚ ਰੰਗੇ ਜਾਂਦੇ ਨੇ। ਭਾਏ ਭਗਤ ਤੇਰੇ ਮਨ ਭਾਏ। ਹੁਣ ਪਹਿਲਾ ਸਤਿਗੁਰੂ ਜੀ ਕਹਿੰਦੇ ਭਾਏ ਭਗਤ, ਜਿਨ੍ਹਾਂ ਨੇ ਪ੍ਰਮਾਤਮਾ ਦੀ ਪ੍ਰੇਮਾ ਭਗਤੀ ਕੀਤੀ, ਜਿਹੜੇ ਪ੍ਰਮਾਤਮਾ ਦੀ ਭਗਤੀ ਦੇ ਵਿੱਚ ਭਾ ਗਏ, ਸਤਿਗੁਰੂ ਜੀ ਕਹਿੰਦੇ ਤੇਰਾ ਮਨ ਭਾਏ, ਉਹ ਤੇਰੇ ਮਨ ਨੂੰ ਚੰਗੇ ਲੱਗਦੇ ਨੇ। ਪ੍ਰਮਾਤਮਾ ਉਹਨਾਂ ਨੂੰ ਤੂੰ ਚੰਗਾ ਲੱਗਣਾ ਜਿਹੜੇ ਤੇਰੀ ਭਗਤੀ ਕਰਦੇ ਨੇ। ਤੇ ਸਤਿਗੁਰੂ ਜੀ ਕਹਿੰਦੇ ਜਿਹੜੇ ਤੇਰੀ ਭਗਤੀ ਦੇ ਵਿੱਚ ਪ੍ਰਵਾਨ ਹੋ ਜਾਂਦੇ ਨੇ, ਫਿਰ ਉਹਨਾਂ ਦੇ ਮਨ ਵਿੱਚ ਵੀ ਪ੍ਰਮਾਤਮਾ ਤੂੰ ਚੰਗਾ ਲੱਗਣ ਲੱਗ ਜਾਂਦਾ ਹੈ। ਸਤਿਗੁਰ ਸੇਵਨ ਸਦਾ ਸੁਖ ਦਾਤਾ, ਸਭ ਇੱਛਾ ਆਪ ਪੁਜਾਵਣਿਆ। ਸਤਿਗੁਰ ਸੇਵਨ ਸਦਾ ਸੁਖ ਦਾਤਾ, ਫਿਰ ਉਹ ਸਦਾ ਸਤਿਗੁਰ ਨੂੰ ਹੀ ਸੇਵਦੇ ਨੇ, ਜਿਹੜਾ ਸੁੱਖਾਂ ਦਾ ਦਾਤਾ ਹੈ। ਸਤਿਗੁਰੂ ਜੀ ਕਹਿੰਦੇ ਸਭ ਇੱਛ ਪੁਜਾਵਣ ਆਪ ਪੁਜਾਵਣਿਆ। ਉਹ ਪਰਮਾਤਮਾ ਸਾਰੀਆਂ ਇੱਛਾਵਾਂ ਭਾਈ ਆਪ ਪੂਰੀਆਂ ਕਰਨ ਵਾਲਾ ਹੈ। ਉਹ ਪਰਮਾਤਮਾ ਦੇ ਘਰ ਦੇ ਵਿੱਚ ਕੋਈ ਵੀ ਥਾਂ ਚੀਜ਼ ਨਹੀਂ ਹੈ ਜਿਹੜੀ ਉਹ ਪਰਮਾਤਮਾ ਦੇ ਘਰ ਦੇ ਵਿੱਚ ਨਾ ਹੋਵੇ। ਬਚਨ ਪੜ੍ਹਦੇ ਆ ਨਾ ਹਰ ਰੋਜ਼, ਸਤਿਗੁਰੂ ਜੀ ਕਹਿੰਦੇ ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰੇ।
ਪਰਮਾਤਮਾ ਦੇ ਘਰ ਦੇ ਵਿੱਚ ਤਾਂ ਸਾਰਾ ਕੁਝ ਹੈ। ਸਤਿਗੁਰੂ ਜੀ ਕਹਿੰਦੇ, ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰੈ, ਘਰ ਤਾਂ ਤੇਰਾ ਸਭ ਕੁਛ ਹੈ, ਜਿਸ ਦੇ ਸੋ ਪਾਵੈ। ਜਿਹਨੂੰ ਪ੍ਰਮਾਤਮਾ ਇਹ ਦਾਤ ਦਿੰਦਾ, ਮਿਲਦੀ ਉਹਨੂੰ ਵੀ ਹੈ, ਹੈ ਸਾਰਾ ਕੁਝ ਪ੍ਰਮਾਤਮਾ ਦੇ ਘਰ ਦੇ ਵਿੱਚ। ਪਰ ਸਾਧ ਸੰਗਤ ਜੀ, ਉਹਨੂੰ ਪ੍ਰਮਾਤਮਾ ਨੂੰ ਉਹਦੇ ਤੋਂ ਦਾਤਾਂ ਲੈਣ ਵਾਸਤੇ ਜਿਹੜਾ ਇੱਛਾ ਨੂੰ ਪੂਰੀਆਂ ਕਰਨ ਵਾਲਾ ਹੈ, ਤੇ ਸਤਿਗੁਰੂ ਜੀ ਕਹਿੰਦੇ ਉਹਦੇ ਵਾਸਤੇ ਤੈਨੂੰ ਕਾਰਜ ਕਰਨਾ ਪਵੇਗਾ। ਜੇ ਤੂੰ ਚਾਹੁੰਦਾ ਕਿ ਤੈਨੂੰ ਜੀਵਨ ਦੇ ਵਿੱਚ ਸੁੱਖ ਮਿਲ ਜਾਵੇ, ਸਾਰੀਆਂ ਇੱਛਾ ਪੂਰੀਆਂ ਕਰਨ ਵਾਲਾ ਉਹ ਦਾਤਾ ਮਿਲ ਜਾਵੇ, ਤੇ ਸਤਿਗੁਰੂ ਜੀ ਕਹਿੰਦੇ ਫਿਰ ਉਹ ਪਰਮਾਤਮਾ ਜਿਹੜਾ ਹੈ, ਸਤਿਗੁਰੂ ਜੀ ਕਹਿੰਦੇ ਉਹਨੂੰ ਧਿਆਉਣਾ ਕਰ। ਕਿਵੇਂ ਧਿਆਉਣਾ? ਇੱਛਾ ਪੂਰਕ ਸਰਬ ਸੁਖ ਦਾਤਾ ਹਰ, ਜਾ ਕੈ ਵਸ ਹੈ ਕਾਮ ਧੇਨਾ, ਸੋ ਐਸਾ ਹਰ ਧਿਆਈਐ ਮੇਰੇ ਜੀਅੜੇ, ਤਾਂ ਸਰਬ ਸੁਖ ਪਾਵੈ ਮੇਰੇ ਮਨਾ। ਜਪ ਮਨ ਸਤਨਾਮ ਸਦਾ ਸਤਨਾਮ, ਹਲਤ ਪਲਤ ਮੁਖ ਉਜਲ ਹੋਈ ਹੈ, ਨਿਤ ਧਿਆਈਐ ਹਰ ਪੁਰਖ ਨਿਰੰਜਣਾ। ਜੈ ਹਰ ਸਿਮਰਨ ਭਇਆ ਤਹ ਉਪਾਦ ਗਤ ਕੀਨੀ, ਵਡ ਭਾਗੀ ਹਰ ਜਪਣਾ, ਜਨ ਨਾਨਕ ਕੋ ਗੁਰ ਇਹ ਮਤ ਦੀਨੀ, ਜਪ ਹਰ ਭਉਜਲ ਤਰਨਾ। ਸਤਿਗੁਰੂ ਜੀ ਕਹਿੰਦੇ ਸਦਾ ਸੱਚੇ ਦੇ ਨਾਮ ਨੂੰ ਜਪ, ਤੇ ਜਦੋਂ ਸੱਚੇ ਦੇ ਨਾਮ ਨੂੰ ਜਪੇਗਾ ਇਹ ਭੌਜਲ ਤੋਂ ਤਰ ਜਾਵੇਗਾ। ਤੇ ਸਤਿਗੁਰੂ ਗੁਰੂ ਅਮਰਦਾਸ ਮਹਾਰਾਜ ਜੀ ਵੀ ਸਾਨੂੰ ਇੱਥੇ ਇਹੀ ਸਮਝਾ ਰਹੇ ਨੇ। ਸਤਿਗੁਰੂ ਜੀ ਕਹਿੰਦੇ ਭਾਈ ਉਹ ਸਾਰੀਆਂ ਇੱਛਾਵਾਂ ਪੂਰੀਆਂ ਕਰਨ ਦੇ ਸਮਰੱਥ ਹੈ। ਉਹ ਪਰਮਾਤਮਾ ਨੂੰ ਧਿਆਉਣਾ ਕਰ ਜਿਹੜਾ ਸਾਰੀਆਂ ਇੱਛਾ ਪੂਰੀਆਂ ਕਰਨ ਵਾਲਾ ਹੈ। ਹਰ ਜੀਉ ਤੇਰੀ ਸਦਾ ਸਰਣਾਈ। ਫਿਰ ਉਹ ਪਰਮਾਤਮਾ ਦੀ ਸਦਾ ਸ਼ਰਨ ਦੇ ਵਿੱਚ ਹੀ ਰਹਿੰਦੇ ਨੇ, ਉਹਨਾਂ ਨੂੰ ਸਮਝ ਆ ਜਾਂਦੀ, ਹਰ ਜੀਉ ਸਦਾ ਤੇਰੀ ਸ਼ਰਨਾਈ, ਜਿਉ ਭਾਵੈ ਤਿਉ ਰਾਖ ਮੇਰੇ ਸੁਆਮੀ। ਜਿਵੇਂ ਤੈਨੂੰ ਚੰਗਾ ਲੱਗਦਾ ਹੈ ਪਰਮਾਤਮਾ ਤੂੰ ਸਾਨੂੰ ਰੱਖਣਾ ਕਰ। ਸਤਿਗੁਰ ਸੇਵਨ ਆਪੇ ਬਖਸ਼ੇ ਦੇ ਵਡਿਆਈ। ਉਹ ਪਰਮਾਤਮਾ ਆਪ ਹੀ ਬਖਸ਼ਿਸ਼ ਕਰਦਾ ਹੈ, ਆਪ ਹੀ ਰਹਿਮਤ ਕਰਕੇ ਆਪਣੀ ਵਡਿਆਈ ਪਰਮਾਤਮਾ ਆਪ ਹੀ ਦਿੰਦਾ ਹੈ, ਆਪੇ ਦੇ ਵਡਿਆਈ। ਜਮ ਕਾਲ ਤਿਸ ਨੇੜ ਨ ਆਵੈ, ਜੋ ਹਰ ਹਰ ਨਾਮ ਧਿਆਵਣਿਆ। ਹੁਣ ਸਤਿਗੁਰੂ ਜੀ ਕਹਿੰਦੇ ਭਾਈ ਜਮ ਕਾਲ ਤਿਸ ਨੇੜ ਨਾ ਆਵੇ। ਪਹਿਲੀ ਪੰਕਤੀ ਵਿੱਚ ਸਤਿਗੁਰੂ ਜੀ ਕਹਿੰਦੇ ਭਾਈ ਜਿਨ੍ਹਾਂ ਨੇ ਮਾਇਆ ਦੇ ਮੋਹ ਦੇ ਵਿੱਚ ਫਸ ਗਏ ਉਹਨਾਂ ਨੂੰ ਜਮਾਂ ਦੀਆਂ ਚੋਟਾਂ ਖਾਣੀਆਂ ਪੈਂਦੀਆਂ। ਹੁਣ ਸਤਿਗੁਰੂ ਜੀ ਨੇ ਕਿੰਨਾ ਸੋਹਣਾ ਸ਼ਬਦ ਦੇ ਵਿੱਚ ਦ੍ਰਿਸ਼ਟਾਂਤ ਰੱਖਿਆ। ਪਹਿਲੀਆਂ ਪੰਕਤੀਆਂ ਵਿੱਚ ਸਤਿਗੁਰੂ ਜੀ ਕਹਿੰਦੇ ਜਿਹੜੇ ਮਾਇਆ ਦੀ ਮੋਹ ਦੇ ਵਿੱਚ ਫਸੇ ਹੋਏ ਨੇ, ਜਿਨ੍ਹਾਂ ਨੇ ਰੱਬ ਨੂੰ ਚੇਤੇ ਨਹੀਂ ਕੀਤਾ, ਸਤਿਗੁਰੂ ਜੀ ਕਹਿੰਦੇ ਉਹ ਜਮਾਂ ਦੀ ਮਾਰ ਉਹਨਾਂ ਨੂੰ ਸਹਾਰਨੀ ਪਵੇਗੀ। ਜਮ ਘੁਰ ਬੱਧਾ ਦੁੱਖ ਸਹਾਈ। ਤੇ ਨਾਲ ਹੀ ਸਤਿਗੁਰੂ ਜੀ ਅਗਲੀਆਂ ਪੰਕਤੀਆਂ ਵਿੱਚ ਕਹਿੰਦੇ ਨੇ ਜਿਨ੍ਹਾਂ ਨੂੰ ਸਤਿਗੁਰੂ ਜੀ ਨੇ ਬਖਸ਼ਿਸ਼ ਕਰ ਦਿੱਤੀ ਨਾ ਪ੍ਰਮਾਤਮਾ ਨੇ, ਜਮ ਕਾਲ ਤਿਸ ਨੇੜ ਨਾ ਆਵੈ, ਜੋ ਹਰ ਹਰ ਨਾਮ ਧਿਆਵਣੇ। ਭਾਈ ਉਹਨਾਂ ਨੂੰ ਜਮਕਾਲ ਨੇੜੇ ਨਹੀਂ ਆਉਂਦਾ, ਉਹਨਾਂ ਨੂੰ ਜਮਾਂ ਦੀ ਵਾਟ ਵੀ ਉਹਨਾਂ ਤੋਂ ਦੂਰ ਚਲੀ ਜਾਂਦੀ ਹੈ। ਜੋ ਹਰ ਹਰ ਨਾਮ ਧਿਆਉਂਦੇ ਆ, ਜਿਹੜੇ ਹਰੀ ਹਰ ਪ੍ਰਮਾਤਮਾ ਦੇ ਨਾਮ ਨੂੰ ਧਿਆਉਂਦੇ ਨੇ, ਉਹਨਾਂ ਨੂੰ ਜਮ ਵੀ ਸਾਧ ਸੰਗਤ ਜੀ ਉਹਨਾਂ ਦਾ ਕੁਝ ਨਹੀਂ ਵਿਗਾੜ ਸਕਦਾ।
ਕਿਉਂਕਿ ਜਮ ਨੂੰ ਵੀ ਇਹ ਹੁਕਮ ਹੈ, ਧਰਮਰਾਜ ਨੂੰ ਵੀ ਇਹ ਹੁਕਮ ਹੈ ਕਿ ਜਿੱਥੇ ਪ੍ਰਮਾਤਮਾ ਦੇ ਪਿਆਰਿਆਂ ਦਾ ਕੀਰਤਨ ਹੁੰਦਾ ਹੋਵੇ ਨਾ, ਜਿੱਥੇ ਸਤ ਸੰਗਤ ਹੁੰਦੀ ਹੋਵੇ, ਉੱਥੇ ਜਮ ਵੀ ਜਿਹੜਾ ਸਾਧ ਸੰਗਤ ਜੀ ਨਹੀਂ ਆ ਸਕਦਾ ਹੈ। ਜਹ ਕੀਰਤਨ ਸਾਧੂ ਭਜਨ, ਜਹ ਕੀਰਤਨ ਸਾਧੂ ਭਜਨ, ਗੋਬਿੰਦ ਕੀਰਤਨ ਨੇਕ। ਸਤਿਗੁਰੂ ਜੀ ਕਹਿੰਦੇ, ਨਾ ਹੋਣਾ ਤੂੰ ਨਹਿ ਛੁਟੈ, ਨਿਕਟ ਨਾ ਜਾਈਐ ਦੂਤ। ਜਿੱਥੇ ਪ੍ਰਮਾਤਮਾ ਦੇ ਪਿਆਰੇ ਕੀਰਤਨ ਕਰਦੇ ਨੇ, ਸਤਿਗੁਰੂ ਜੀ ਕਹਿੰਦੇ ਧਰਮਰਾਜ ਨੂੰ ਵੀ ਉੱਥੇ ਜਾਣ ਦੀ ਹਦਾਇਤ ਨਹੀਂ। ਇਸ ਕਰਕੇ ਸਤਿਗੁਰੂ ਜੀ ਕਹਿੰਦੇ ਜੋ ਹਰ ਹਰ ਨਾਮ ਧਿਆਵੈ, ਜਿਹੜੇ ਹਰੀ ਹਰ ਪ੍ਰਮਾਤਮਾ ਦੇ ਨਾਮ ਨੂੰ ਧਿਆਉਂਦੇ ਨੇ, ਜਮ ਕਾਲ ਤਿਸ ਨੇੜ ਨਾ ਆਵੈ, ਜਮ ਕਾਲ ਉਹਨਾਂ ਦੇ ਭਾਈ ਨੇੜੇ ਨਹੀਂ ਆਉਂਦਾ। ਅਨਿ ਦਿਨ ਰਾਤੇ ਜੋ ਹਰ ਭਾਏ, ਭਾਈ ਜਿਹੜੇ ਅਨਿ ਦਿਨ ਪ੍ਰਮਾਤਮਾ ਦੇ ਨਾਮ ਦੇ ਵਿੱਚ ਰੰਗੇ ਜਾਂਦੇ ਨੇ, ਕਿਹੜੇ ਰੰਗੇ ਜਾਂਦੇ ਨੇ? ਜੋ ਹਰ ਭਾਏ, ਜਿਹੜੇ ਹਰੀ ਪ੍ਰਮਾਤਮਾ ਨੂੰ ਚੰਗੇ ਲੱਗਦੇ ਨੇ, ਉਹ ਹਰੀ ਪ੍ਰਮਾਤਮਾ ਦੀ ਸਿਫਤ ਸਲਾਹ ਅਨਿ ਦਿਨ ਕਰਦੇ ਨੇ। ਮੇਰੇ ਪ੍ਰਭ ਮੇਲੇ ਮੇਲ ਮਿਲਾਏ, ਮੇਰੇ ਪ੍ਰਭੂ ਪ੍ਰਮਾਤਮਾ ਨੇ ਆਪੇ ਉਹਨਾਂ ਨੂੰ ਮੇਲ ਲਿਆ ਤੇ ਆਪ ਹੀ ਆਪਣੇ ਨਾਲ ਮਿਲਾ ਲਿਆ। ਸਦਾ ਸਦਾ ਸੱਚੇ ਤੇਰੀ ਸਰਣਾਈ, ਤੂੰ ਆਪੇ ਸੱਚ ਬੁਝਾਵਣਿਆ। ਉਹ ਪ੍ਰਮਾਤਮਾ ਸੱਚਾ ਹੈ, ਉਹਦੀ ਸ਼ਰਨ ਵੀ ਸੱਚੀ ਹੈ। ਸਤਿਗੁਰੂ ਜੀ ਕਹਿੰਦੇ ਸਦਾ ਸਦਾ ਸੱਚੇ ਤੇਰੀ ਸ਼ਰਨਾਈ, ਉਹ ਪ੍ਰਮਾਤਮਾ ਆਪ ਵੀ ਸੱਚਾ ਹੈ, ਉਹਦੀ ਸ਼ਰਨ ਵੀ ਸੱਚੀ ਹੈ। ਤੂੰ ਆਪੇ ਸੱਚ ਬੁਝਾਵਣਿਆ, ਤੇ ਸੱਚ ਸਰੂਪ ਪ੍ਰਮਾਤਮਾ ਨੂੰ ਬੁਝਾਉਣ ਵਾਲਾ, ਜਨਾਉਣ ਵਾਲਾ ਵੀ ਉਹ ਪ੍ਰਮਾਤਮਾ ਆਪ ਹੀ ਹੈ। ਜਿਨ ਸੱਚ ਜਾਤਾ ਸੇ ਸੱਚ ਸਮਾਣੇ, ਜਿਨ੍ਹਾਂ ਨੇ ਭਾਈ ਸੱਚ ਨੂੰ ਜਾਣ ਲਿਆ, ਉਹ ਫਿਰ ਸੱਚੇ ਨਾਮ ਦੇ ਵਿੱਚ ਸਮਾ ਜਾਂਦੇ ਨੇ। ਉਹ ਪ੍ਰਮਾਤਮਾ ਦੇ ਸੱਚੇ ਨਾਮ ਦੇ ਵਿੱਚ ਹੀ ਸਤਿਗੁਰੂ ਜੀ ਕਹਿੰਦੇ ਭਾਈ ਸਮਾ ਜਾਂਦੇ ਨੇ। ਹਰ ਗੁਣ ਗਾਵੈ ਸੱਚ ਵਖਾਣੇ, ਫਿਰ ਉਹ ਹਰੀ ਪ੍ਰਮਾਤਮਾ ਦੇ ਗੁਣਾਂ ਨੂੰ ਗਾਉਂਦੇ ਨੇ। ਜਿਹੜਾ ਸੱਚ ਹੈ, ਸਤਿਗੁਰੂ ਜੀ ਕਹਿੰਦੇ ਉਹ ਆਪਣੇ ਜੀਵਨ ਦੇ ਵਿੱਚ ਵਖਾਣੇ, ਬਿਆਨ ਕਰਦੇ ਨੇ ਕਿ ਉਹ ਪ੍ਰਮਾਤਮਾ ਭਾਈ ਸੱਚਾ ਹੈ। ਨਾਨਕ ਨਾਮ ਰਤੇ ਬੈਰਾਗੀ, ਨਿਜ ਘਰ ਤਾੜੀ ਲਾਵਣਿਆ। ਸਤਿਗੁਰੂ ਗੁਰੂ ਅਮਰਦਾਸ ਮਹਾਰਾਜ ਜੀ ਕਹਿੰਦੇ ਨਾਨਕ ਨਾਮ ਰਤੇ ਬੈਰਾਗੀ, ਉਹ ਫਿਰ ਮਾਇਆ ਤੋਂ ਉਪਰਾਮ ਹੋ ਜਾਂਦੇ ਨੇ। ਉਹਨਾਂ ਨੂੰ ਮਾਇਆ ਦੀ ਪਾਹ ਨਹੀਂ ਲੱਗ ਸਕਦੀ ਜਿਹੜੇ ਪਰਮਾਤਮਾ ਦੇ ਨਾਮ ਨੂੰ ਧਿਆਉਂਦੇ ਨੇ। ਨਾਨਕ ਨਾਮ ਰਤੇ, ਉਹ ਨਾਮ ਦੇ ਵਿੱਚ ਰਤੇ ਜਾਂਦੇ ਨੇ ਬੈਰਾਗੀ। ਸਤਿਗੁਰੂ ਜੀ ਕਹਿੰਦੇ ਨਿਜ ਘਰ ਤਾੜੀ ਲਾਵਣੇ, ਉਹ ਫਿਰ ਨਿਜ ਘਰ ਦੇ ਵਿੱਚ ਪਰਮਾਤਮਾ ਦੇ ਸਤਿਗੁਰੂ ਜੀ ਕਹਿੰਦੇ ਸਮਾਧੀ ਲਾ ਕੇ ਪਰਮਾਤਮਾ ਦੇ ਨਾਮ ਵਿੱਚ ਬਹਿ ਜਾਂਦੇ ਨੇ। ਜਿਹੜਾ ਗੁਪਤ ਰੂਪ ਪਰਮਾਤਮਾ ਹੈ, ਜਿਹੜਾ ਪਰਛਾਵਾਂ ਰੂਪ ਕਿਸੇ ਨੂੰ ਨਹੀਂ ਦਿਖਦਾ ਹੈ, ਸਤਿਗੁਰੂ ਜੀ ਕਹਿੰਦੇ ਫਿਰ ਇਹੋ ਜਿਹੀ ਬਖਸ਼ਿਸ਼ ਹੋਈ, ਉਹਨਾਂ ਨੇ ਆਪਣੇ ਹਿਰਦੇ ਘਰ ਦੇ ਵਿੱਚ ਰੱਬ ਨੂੰ ਖੋਜ ਕੇ ਉਹ ਪਰਮਾਤਮਾ ਦੇ ਨਾਮ ਰੂਪੀ ਸਮਾਧੀ ਵਿੱਚ ਲਾ ਕੇ ਉਹ ਪਰਮਾਤਮਾ ਦੇ ਨਾਮ ਨੂੰ ਜਪਣਾ ਆਰੰਭ ਕਰ ਦਿੱਤਾ। ਤਾਂ ਸਤਿਗੁਰੂ ਧੰਨ।